ਬਾਲੀਵੁੱਡ ਅਦਾਕਾਰਾ Malaika Arora ਇਸ ਵੇਲੇ ਗਹਿਰੇ ਸਦਮੇ ਦੇ ਵਿੱਚ ਹੈ, ਕਿਉਂਕਿ ਪਿਤਾ ਜਹਾਨੋਂ ਤੁਰ ਗਏ ਨੇ। ਉਹਨਾਂ ਦੇ ਪਿਤਾ ਦੇ ਵੱਲੋਂ ਬੀਤੇ ਦਿਨ ਘਰ ਦੇ ਛੱਤ ਤੋਂ ਛਾਲ ਮਾਰੀ ਗਈ ਸੀ, ਜਿਸ ਦੇ ਕਾਰਨ ਉਹਨਾਂ ਦੀ ਮੌਤ ਹੋ ਗਈ ਸੀ। ਤਾਂ ਅੱਜ ਮਲਾਈਕਾ ਅਰੋੜਾ ਦੇ ਪਿਤਾ ਅਨਿਲ ਮਹਿਤਾ ਦਾ ਸੰਸਕਾਰ ਕੀਤਾ ਗਿਆ। ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਅੰਤਿਮ ਸੰਸਕਾਰ ਮੌਕੇ ਬਾਲੀਵੁੱਡ ਹਸਤੀਆਂ ਉਹਨਾਂ ਨੂੰ ਅੰਤਿਮ ਵਿਦਾਇਗੀ ਦੇਣ ਲਈ ਪਹੁੰਚੀਆਂ। ਦੱਸ ਦਈਏ, ਇਸ ਵੇਲੇ ਬਾਲੀਵੁੱਡ ਦੇ ਵਿੱਚ ਮਾਤਮ ਪਸਰਿਆ ਹੋਇਆ ਹੈ। ਇਸ ਖਬਰ ਨੂੰ ਸੁਣਨ ਤੋਂ ਬਾਅਦ ਮਲਾਈਕਾ ਤੇ ਉਹਨਾਂ ਦੇ ਪਰਿਵਾਰ ਦੇ ਇਸ ਮੁਸ਼ਕਿਲ ਘੜੀ ਦੇ ਵਿੱਚ ਦੁੱਖ ਵੰਡਾਉਣ ਦੇ ਲਈ ਬਾਲੀਵੁੱਡ ਹਸਤੀਆਂ ਪਹੁੰਚੀਆਂ। ਅਰਜੁਨ ਕਪੂਰ ਤੇ ਅਰਬਾਜ਼ ਖਾਨ ਤੋਂ ਲੈ ਕੇ ਮਲਾਈਕਾ ਦੇ ਕਰੀਬੀ ਦੋਸਤ ਕਰੀਨਾ ਕਪੂਰ, ਕਰਿਸ਼ਮਾ ਕਪੂਰ, ਸੈਫ ਅਲੀ ਖਾਨ ਉਹਨਾਂ ਦੇ ਘਰ ਪਹੁੰਚੇ। ਮਲਾਈਕਾ ਦੇ ਪਿਤਾ ਦਾ ਮੁੰਬਈ ਦੇ ਸਾਂਤਾ ਕਰੂਜ਼ ਹਿੰਦੂ ਸ਼ਮਸ਼ਾਨ ਘਾਟ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ। ਇਸ ਦੌਰਾਨ ਮਲਾਈਕਾ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਨਿਕਲ ਰਹੇ ਸਨ। ਉਹਨਾਂ ਦੀ ਮਾਂ ਵੀ ਕਾਫੀ ਭਾਵੁਕ ਨਜ਼ਰ ਆ ਰਹੇ ਸਨ। ਤਾਂ ਬੇਹੱਦ ਗਮਗੀਨ ਮਾਹੌਲ ਦੇ ਵਿੱਚ ਮਲਾਈਕਾ ਅਰੋੜਾ ਦੇ ਪਿਤਾ ਦਾ ਅੰਤਿਮ ਸੰਸਕਾਰ ਕੀਤਾ ਗਿਆ। ਇਸ ਦੌਰਾਨ ਮਲਾਈਕਾ ਦੇ ਨਾਲ ਉਹਨਾਂ ਦੀ ਭੈਣ ਅੰਮ੍ਰਿਤਾ ਅਰੋੜਾ, ਉਹਨਾਂ ਦੀ ਮਾਂ ਜੋਇਸ, ਅਰਜੁਨ ਕਪੂਰ ਅਤੇ ਮਲਾਈਕਾ ਦਾ ਪੁੱਤ ਨਜ਼ਰ ਆਇਆ। ਆਪਣੀ ਸਾਬਕਾ ਪਤਨੀ ਦੇ ਇਸ ਦੁੱਖ ਦੇ ਵਿੱਚ ਉਹਨਾਂ ਦਾ ਸਾਥ ਦੇਣ ਦੇ ਲਈ ਅਰਬਾਜ਼ ਖਾਨ ਵੀ ਪਹੁੰਚੇ। ਇਸ ਦੌਰਾਨ ਅਰਬਾਜ਼ ਖਾਨ ਦੇ ਨਾਲ ਉਹਨਾਂ ਦੀ ਪਤਨੀ ਸ਼ੂਰਾ ਖਾਨ ਵੀ ਪਹੁੰਚੀ। ਦੱਸਦੇ ਕਿ ਬੀਤੇ ਦਿਨ ਮਲਾਈਕਾ ਅਰੋੜਾ ਦੇ ਪਿਤਾ ਦੇ ਵੱਲੋਂ ਸੁਸਾਈਡ ਕੀਤਾ ਗਿਆ ਸੀ, ਜਿਸ ਤੋਂ ਬਾਅਦ ਮਲਾਈਕਾ ਪੁਣੇ ਤੋਂ ਮੁੰਬਈ ਪਹੁੰਚਦੇ ਨੇ। ਗਮਗੀਨ ਮਾਹੌਲ ਹੁੰਦਾ ਹੈ ਤੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦੇ ਪਿਤਾ ਦੇ ਵੱਲੋਂ ਅਜਿਹਾ ਖੌਫਨਾਕ ਕਦਮ ਚੁੱਕਿਆ ਜਾਂਦਾ ਹੈ, ਜਿਸ ਤੋਂ ਬਾਅਦ ਮਲਾਈਕਾ ਦੇ ਕਰੀਬੀ ਦੋਸਤ ਉਹਨਾਂ ਦੇ ਘਰ ਪਹੁੰਚਦੇ ਨੇ। ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਅੱਜ ਮਲਾਈਕਾ ਅਰੋੜਾ ਦੇ ਪਿਤਾ ਦਾ ਜਦੋਂ ਅੰਤਿਮ ਸੰਸਕਾਰ ਕੀਤਾ ਗਿਆ ਤਾਂ ਉਹਨਾਂ ਦੇ ਇਸ ਦੁੱਖ ਦੀ ਘੜੀ ਦੇ ਵਿੱਚ ਫਰਾਹ ਖਾਨ, ਸਾਜਿਦ ਖਾਨ, ਗੌਹਰ ਖਾਨ, ਅਰਸ਼ਦ ਵਾਰਸੀ, ਅਰਬਾਜ਼ ਖਾਨ, ਸੁਹੇਲ ਖਾਨ ਅਤੇ ਕਈ ਬਾਲੀਵੁੱਡ ਹਸਤੀਆਂ ਪਹੁੰਚੀਆਂ। ਤਾਂ ਮਲਾਈਕਾ ਅਤੇ ਉਹਨਾਂ ਦੀ ਭੈਣ ਅੰਮ੍ਰਿਤਾ ਇਸ ਵੇਲੇ ਗਹਿਰੇ ਸਦਮੇ ਦੇ ਵਿੱਚ ਹੈ। ਪੂਰਾ ਪਰਿਵਾਰ ਸਦਮੇ ਦੇ ਵਿੱਚ ਹੈ, ਕਿਉਂਕਿ ਪਰਿਵਾਰ ਦੇ ਜੀਅ ਦੇ ਵੱਲੋਂ ਜਦੋਂ ਅਜਿਹਾ ਕੋਈ ਖੌਫਨਾਕ ਕਦਮ ਚੱਕਿਆ ਜਾਂਦਾ ਹੈ ਤਾਂ ਕਿਸੇ ਨੂੰ ਵੀ ਵਿਸ਼ਵਾਸ ਨਹੀਂ ਹੁੰਦਾ। ਫਿਲਹਾਲ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ।